ਸਟਾਰਟ। ਆਰਥਿਕ ਪੱਖ ਤੋਂ ਪੰਜਾਬ ਸਰਕਾਰ ਬੁਰੀ ਤਰ੍ਹਾਂ ਪਛੜ ਰਹੀ ਹੈ, ਜਿਸ ਕਾਰਨ ਵੱਡੀ ਪੱਧਰ ਉੱਤੇ ਨਿਰਾਸ਼ਾ ਪੈਦਾ ਹੋ ਰਹੀ ਹੈ ਡੰਡੀ। ਹੁਣ ਤੱਕ ਇਸ ਪਾਸੇ ਉਸ ਦਾ ਪਹਿਲਾ ਰੁਖ ਲਗਾਤਾਰ ਵੱਧ ਤੋਂ ਵੱਧ ਕਰਜ਼ੇ ਚੁੱਕਣ ਦਾ ਰਿਹਾ ਹੈ ਡੰਡੀ। ਦੂਜੀ ਅਹਿਮ ਗੱਲ ਇਹ ਹੈ ਕਿ ਮਾਲੀਆ ਇਕੱਠਾ ਕਰਨ ਲਈ ਮਿੱਥੇ ਗਏ ਨਿਸ਼ਾਨਿਆਂ ਤੋਂ ਇਹ ਸਰਕਾਰ ਵੱਡੀ ਹੱਦ ਤੱਕ ਪਛੜ ਗਈ ਹੈ ਡੰਡੀ। ਸੂਬੇ ਵਿੱਚ ਆਪ ਸਰਕਾਰ ਬਣਨ ਤੋਂ ਬਾਅਦ ਇਸ ਪਾਰਟੀ ਨੇ ਜਿੱਥੇ ਪਹਿਲੀਆਂ ਸਰਕਾਰਾਂ ਵੱਲੋਂ ਮੁਫ਼ਤ ਵਿੱਚ ਦਿੱਤੀਆਂ ਜਾ ਰਹੀਆਂ ਸੇਵਾਵਾਂ ਨੂੰ ਉਸੇ ਤਰ੍ਹਾਂ ਜਾਰੀ ਰੱਖਿਆ ਹੈ, ਉਸ ਦੇ ਨਾਲ-ਨਾਲ ਚੋਣਾਂ ਵਿੱਚ ਇਸ ਪਾਰਟੀ ਨੇ ਘਰਾਂ ਲਈ ਮੁਫ਼ਤ ਬਿਜਲੀ ਦੇਣ, ਔਰਤਾਂ ਨੂੰ ਮਹੀਨਾਵਾਰ ਧਨ ਰਾਸ਼ੀ ਦੇਣ ਅਤੇ ਆਮ ਆਦਮੀ ਕਲੀਨਿਕਾਂ ਰਾਹੀਂ ਪੰਜਾਬ ਵਿੱਚ ਸਿਹਤ ਇਨਕਲਾਬ ਲਿਆਉਣ ਦੀ ਗੱਲ ਵੀ ਕੀਤੀ ਸੀ। ਪਰ ਇਹਨਾਂ ਵਾਅਦਿਆਂ ਵਿੱਚੋਂ ਉਹ ਘਰਾਂ ਲਈ ਮੁਫ਼ਤ ਬਿਜਲੀ ਦੇਣ ਦਾ ਵਾਅਦਾ ਹੀ ਪੂਰਾ ਕਰ ਸਕੀ, ਉਹ ਵੀ ਬਿਜਲੀ ਨਿਗਮ ਨੂੰ ਕਰਜ਼ਾਈ ਕਰਕੇ। ਪਰ ਗੌਰ ਨਾਲ ਦੇਖਿਆ ਜਾਵੇ ਤਾਂ ਇਸ ਸਰਕਾਰ ਦੀ ਪ੍ਰਾਪਤੀ ਵੱਧ ਤੋਂ ਵੱਧ ਕਰਜ਼ਾ ਚੁੱਕਣ ਦੀ ਹੀ ਰਹੀ ਹੈ ਡੰਡੀ। ਇੱਥੋਂ ਤੱਕ ਕਿ ਇਸ ਪਾਸੇ ਉਸ ਦੀ ਦੌੜ ਪਹਿਲੀਆਂ ਸਰਕਾਰਾਂ ਤੋਂ ਕਿਤੇ ਤੇਜ਼ ਹੈ ਡੰਡੀ। ਸਰਕਾਰ ਨੇ ਵੀਹ ਸੌ ਬਾਈ ਤੇਈ ਵਿੱਚ ਸੰਤਾਲੀ ਦੋ ਸੌ ਬਾਹਠ ਕਰੋੜ ਰੁਪਏ ਦਾ ਕਰਜ਼ਾ ਚੁੱਕਿਆ, ਵੀਹ ਸੌ ਤੇਈ ਚੌਵੀ ਵਿੱਚ ਉਣੰਜਾ ਚਾਰ ਦਸ ਕਰੋੜ ਰੁਪਏ ਦਾ ਅਤੇ ਫਿਰ ਇਸੇ ਹੀ ਤਰ੍ਹਾਂ ਚਾਲੂ ਵਿੱਤੀ ਸਾਲ ਵਿੱਚ ਵੀ ਹੁਣ ਤੱਕ ਚੁਤਾਲੀ ਜ਼ੀਰੋ ਇਕੱਤੀ ਕਰੋੜ ਰੁਪਏ ਦਾ ਕਰਜ਼ਾ ਸਟਾਰਟ ਚੁੱਕ ਲਿਆ ਗਿਆ ਹੈ ਡੰਡੀ। ਇਸ ਤਰ੍ਹਾਂ ਸਾਲ ਵੀਹ ਸੌ ਚੌਵੀ ਪੱਚੀ ਵਿੱਚ ਪੰਜਾਬ ਸਿਰ ਪਿਛਲੇ ਕਰਜ਼ੇ ਸਮੇਤ ਸਮੁੱਚਾ ਕਰਜ਼ਾ ਤਿੰਨ ਤਰਵੰਜਾ ਛੇ ਸੌ ਕਰੋੜ ਰੁਪਏ ਹੋ ਜਾਏਗਾ ਅਤੇ ਇਸੇ ਰਫ਼ਤਾਰ ਨਾਲ ਇਹ ਸਰਕਾਰ ਕਰਜ਼ਾ ਚੁੱਕਣਾ ਜਾਰੀ ਰੱਖਦੀ ਹੈ ਤਾਂ ਸਾਲ ਵੀਹ ਸੌ ਸਤਾਈ ਤੱਕ ਸੂਬੇ ਸਿਰ ਪੰਜ ਪੰਜਾਹ ਹਜ਼ਾਰ ਕਰੋੜ ਰੁਪਏ ਦਾ ਕੁੱਲ ਕਰਜ਼ਾ ਚੜ੍ਹ ਸਕਦਾ ਹੈ ਡੰਡੀ। ਇਸ ਨਾਲ ਉਸਨੂੰ ਪਿਛਲੇ ਸਾਰੇ ਲਏ ਕਰਜ਼ੇ ਦਾ ਵਿਆਜ ਵੀ ਤਾਰਨਾ ਪੈ ਰਿਹਾ ਹੈ ਡੰਡੀ। ਹੁਣ ਤੱਕ ਉਸਨੇ ਜਿੱਥੇ ਬਾਰਾਂ ਹਜ਼ਾਰ ਕਰੋੜ ਤੋਂ ਵਧੇਰੇ ਦਾ ਮੂਲਧਨ ਵਾਪਸ ਕੀਤਾ ਹੈ, ਉੱਥੇ ਤੇਈ ਹਜ਼ਾਰ ਕਰੋੜ ਰੁਪਏ ਦਾ ਵਿਆਜ ਵੀ ਚੁਕਾਇਆ ਹੈ ਡੰਡੀ। ਦਿੱਲੀ ਵਿੱਚ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਉਸ ਨੇ ਵੀ ਕਈ ਪੱਖਾਂ ਤੋਂ ਲੋਕਾਂ ਨੂੰ ਮੁਫ਼ਤਖੋਰੀ ਦੀਆਂ ਸਕੀਮਾਂ ਨਾਲ ਚਾਟੇ ਲਾਇਆ ਸੀ ਡੰਡੀ। ਅੱਜ ਕੱਲ੍ਹ ਦਿੱਲੀ ਵਿੱਚ ਪਾਣੀ ਦੀ ਘਾਟ ਹੋਣ ਕਾਰਨ ਥਾਂ ਪੁਰ ਥਾਂ ਲੰਮੀਆਂ ਕਤਾਰਾਂ ਲੱਗੀਆਂ ਦਿਖਾਈ ਦਿੰਦੀਆਂ ਹਨ ਡੰਡੀ। ਪਾਣੀ ਪ੍ਰਾਪਤ ਕਰਨ ਲਈ ਇਹਨਾਂ ਕਤਾਰਾਂ ਵਿੱਚ ਲੜਾਈਆਂ ਝਗੜੇ ਵੀ ਸ਼ੁਰੂ ਹੋ ਗਏ ਹਨ ਡੰਡੀ। ਦਿੱਲੀ ਦੇ ਸ਼ਾਹਦਰਾ ਇਲਾਕੇ ਵਿੱਚ ਪਾਣੀ ਭਰਨ ਨੂੰ ਲੈ ਕੇ ਹੋਈ ਇੱਕ ਲੜਾਈ ਵਿੱਚ ਇੱਕ ਔਰਤ ਦੀ ਜਾਨ ਵੀ ਚਲੀ ਗਈ ਸੀ ਡੰਡੀ। ਪੈਦਾ ਹੋਏ ਅਜਿਹੇ ਹਾਲਾਤ ਨੂੰ ਦੇਖਦਿਆਂ ਦਿੱਲੀ ਦੀ ਆਪ ਮੰਤਰੀ ਆਤਿਸ਼ੀ ਨੇ ਉਪ ਰਾਜਪਾਲ ਨੂੰ ਇੱਕ ਚਿੱਠੀ ਲਿਖੀ ਸੀ, ਜਿਸ ਦਾ ਜਿਸ ਦੇ ਜਵਾਬ ਵਿੱਚ ਉਪ ਰਾਜਪਾਲ ਨੇ ਕੇਜਰੀਵਾਲ ਦੇ ਨਾਂ ਇਸ ਲਈ ਖੁੱਲ੍ਹੀ ਚਿੱਠੀ ਲਿਖੀ ਹੈ ਕਿਉਂਕਿ ਉਹ ਜੇਲ੍ਹ ਤੋਂ ਹੀ ਸਰਕਾਰ ਚਲਾਉਣ ਦਾ ਐਲਾਨ ਕਰ।